ਸਭ ਦੀਆਂ ਮੁੱਖਾਂ ਮੰਗਣ ਵਾਲੇ ਇੱਥੋਂ ਦੇ ਵਸਨੀਕ ਮੀਰਜ਼ਾਦੇ ਪਰਿਵਾਰ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਛਿੰਝ ਦਾ ਮੇਲਾ ਅਤੇ ਕੁਸ਼ਤੀਆਂ ਦੇ ਮੁਕਾਬਲੇ ਕਰਵਾਏ ਗਏ। ਮੀਰਜ਼ਾਦੇ ਧਰਮਿੰਦਰ ਅਤੇ ਸ਼ਿੰਦਰ ਪਹਿਲਵਾਨ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਇਹ ਮੁਕਾਬਲਾ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਕਰਵਾਏ ਜਾਂਦੇ ਹਨ। ਇਸ ਵਾਰੀ ਵੀ ਇਹ ਸੱਤਵਾਂ ਛਿੰਝ ਮੇਲਾ ਕਰਵਾਇਆ ਗਿਆ। ਉਹਨੇ ਦੱਸਿਆ ਕਿ ਇਹ ਮੁਕਾਬਲੇ ਜੰਡਿਆਲਾ ਗੁਰੂ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਕਰਵਾਏ ਜਾਂਦੇ ਹਨ। ਇਸ ਕੁਸ਼ਤੀ ਦੇ ਮੁਕਾਬਲੇ ਦੇ ਵਿੱਚ ਤਰਨਤਾਰਨ, ਗੁਰਦਾਸਪੁਰ ਦੇ ਨੇੜੇ ਦੇ ਇਲਾਕੇ ਦੇ ਮੰਨੇ ਜਾਂਦੇ ਪਹਿਲਵਾਨਾਂ ਦੇ ਘੋਲ ਕਰਵਾਏ ਜਾਂਦੇ ਹਨ। ਇਸ ਤਰ੍ਹਾਂ ਦੇ ਮੁਕਾਬਲੇ ਵੇਖ ਕੇ ਇੰਨਾ ਹੀ ਨਹੀਂ ਬਲਕਿ ਨੌਜਵਾਨਾਂ ਵਿੱਚ ਖੇਡ ਦੀ ਭਾਵਨਾ ਪੈਦਾ ਹੁੰਦੀ ਹੈ। ਉਹਨਾਂ ਨੇ ਕਿਹਾ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਇਹ ਬਹੁਤ ਵੱਡਾ ਉਪਰਾਲਾ ਹੈ। ਇਹਨਾਂ ਮੁਕਾਬਲਿਆਂ ਵਿੱਚ ਦੂਰ ਦੂਰ ਤੋਂ ਆ ਕੇ ਪਹਿਲਵਾਨ ਜਿਹੜੇ ਨੇ ਆਪਣੀ ਕੁਸ਼ਤੀ ਲੜਦੇ ਨੇ। ਇੰਨਾ ਹੀ ਨਹੀਂ ਬਲਕਿ ਉਹਨਾਂ ਨੇ ਦੱਸਿਆ ਹੈ ਕਿ ਨਸ਼ੇ ਛੱਡ ਕੇ ਆਪਣੀ ਸਿਹਤ ਨੂੰ ਤੰਦਰੁਸਤ ਬਣਾਓ ਤੇ ਆਪਣੇ ਆਪ ਦੇ ਦੇਸ਼ ਤੇ ਇਲਾਕੇ ਦਾ ਨਾਮ ਰੋਸ਼ਨ ਕਰੋ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਜੰਡਿਆਲਾ ਗੁਰੂ ਦੇ ਵਿੱਚ ਸੱਤਵਾਂ ਸਾਲਾਨਾ ਜੋੜ ਮੇਲਾ ਸਰਕਾਰ ਬੌਣੇ ਸ਼ਾਹ ਦੀ ਯਾਦ ਦੇ ਵਿੱਚ ਮਨਾਇਆ ਜਾ ਰਿਹਾ, ਬਾਬਾ ਫਰੀਦ ਦੀ ਯਾਦ ਦੇ ਵਿੱਚ ਮਨਾਇਆ ਜਾ ਰਿਹਾ ਜੀ। ਸਾਲਾਨਾ ਜੋੜ ਮੇਲਾ ਸੱਤਵਾਂ ਜੀ ਤੇ ਮਨਾਇਆ ਜਾ ਰਿਹਾ। ਨਗਰ ਖੇੜੇ ਦੀ ਸੁੱਖ ਮੰਗੀ ਦੀ ਆ, ਛਿੰਝਾਂ ਹੋਣ, ਕਬੱਡੀਆਂ ਹੋਣ, ਘੋਲ ਕੁਸ਼ਤੀਆਂ ਹੋਣ ਤੇ ਨਸ਼ਿਆਂ ਤੋਂ ਬੱਚੇ ਜਿਹੜੇ ਆ ਪਿੱਛੇ ਹੋ ਜਾਣ, ਅੱਗੇ ਨਾ ਵਧਣ ਨਸ਼ਿਆਂ ਵੱਲ। ਸਰਬੱਤ ਦਾ ਭਲਾ ਮੰਗਣ ਲਈ ਛਿੰਝ ਮੇਲਾ ਕਰਾਈਦਾ ਜੀ ਇਹ ਮਹਾਰਾਜ।
ਇਹ ਕਿੱਥੋਂ ਕਿੱਥੋਂ ਪਹਿਲਵਾਨ ਆਏ ਆ?
ਇਹ ਪਹਿਲਵਾਨ ਮਹਾਰਾਜ ਕੁਹਾਲੀ ਤੋਂ ਆਏ ਆ, ਪੱਖੋਕੇ ਤੋਂ ਆਏ ਆ, ਤਰਨਤਾਰਨ ਤੋਂ ਆਏ ਆ, ਜਲੰਧਰ ਸ਼ਹਿਰ ਤੋਂ ਆਏ ਆ, ਇਧਰੋਂ ਗੁਰਦਾਸਪੁਰ ਤੋਂ ਆਏ ਆ, ਦੂਰੋਂ ਦੂਰੋਂ ਪਹਿਲਵਾਨ ਆਏ ਆ।
ਤੇ ਜੇਤੂ ਖਿਡਾਰੀ ਨੂੰ ਕੀ ਕੀ ਦੇ ਰਹੇ ਜਨਾਬ?
ਮਹਾਰਾਜ, ਗੱਲ ਇਦਾਂ ਆ ਵੀ ਸਾਡਾ ਕੋਈ ਕਿਸੇ ਨਾਲ ਬੰਸ ਨਹੀਂ ਆ, ਸਾਡੀ ਕੋਈ ਕਿਸੇ ਨਾਲ ਗਰਾਈ ਬਜਮੀ ਨਹੀਂ ਆ। ਅਸੀਂ ਕੌਡੀ ਪੈਸਾ ਗਰਾਹ ਕੇ ਨਗਰ ਦੇ ਵਿੱਚੋਂ, ਸ਼ਹਿਰ ਦੇ ਵਿੱਚੋਂ, ਨਗਰਾਂ ਚੋਂ ਗਰਾਹ ਕੇ ਤੇ ਸਰਦਾ ਬਣਦਾ ਪਹਿਲਵਾਨਾਂ ਦਾ ਦਿਲ ਵਧਾਈ ਕਰੀਦਾ ਆ। ਕਿਸੇ ਨੂੰ 500 ਦੇ ਦਈਦਾ, ਕਿਸੇ ਨੂੰ 1000 ਦੇ ਦਈਦਾ, ਕਿਸੇ ਨੂੰ 200 300 ਵੀ ਦੇ ਦਈਦਾ। ਕਿਉਂ ਇੱਕ ਅਸੀਂ ਬੂਟਾ ਲਾਉਣਾ ਸ਼ੁਰੂ ਕਰਨ ਡਏ ਵੀ ਬਾਬਾ ਨਾਨਕਾ ਇਹ ਬੂਟਾ ਲੱਗ ਜਾਵੇ, ਜਿਹੜੀ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਆ ਇਹਨਾਂ ਨੂੰ ਪਤਾ ਲੱਗ ਜਾਵੇ ਵੀ ਪਹਿਲਵਾਨੀ ਆਹ ਸ਼ੈ ਹੁੰਦੀ ਆ। ਟੀਕਿਆਂ ਵੱਲ ਨੂੰ, ਸੂਟਿਆਂ ਵੱਲ ਨੂੰ, ਸ਼ਰਾਬਾਂ ਵੱਲ ਨੂੰ, ਨਸ਼ਿਆਂ ਵੱਲ ਨੂੰ ਨਾ ਜਾਣ, ਪਹਿਲਵਾਨੀ ਵੱਲ ਨੂੰ ਆਉਣ। ਆਉਣ ਵਾਲੀਆਂ ਜਿਹੜੀਆਂ ਸਾਡੀਆਂ ਨਸਲਾਂ ਆ, ਬਾਬਾ ਨਾਨਕਾ ਉਹਨਾਂ ਦਾ ਸੁਧਾਰ ਹੋ ਜਾਏ ਤਾਂ ਅਸੀਂ ਬਹੁਤ ਖੁਸ਼ ਹਾਂ ਇਸ ਗੱਲ ਤੇ।